ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦਾ ਜਿਹੜਾ ਮੁੱਖ ਵਿਸ਼ਾ ਹੈਗਾ, ਮੈਂ ਤੁਹਾਡੇ ਸਾਹਮਣੇ ਸਨਮੁਖ ਹੋਇਆ ਵੀ ਅਸੀਂ ਜਾਣ ਬੁੱਝ ਕੇ ਅਣਜਾਣ ਕਿਉਂ ਬਣੇ ਹੋਏ ਹਾਂ। ਅਸੀਂ ਜਾਣ ਬੁੱਝ ਕੇ ਇੱਕ ਸਾਡੇ ਸਾਹਮਣੇ ਜਿਵੇਂ ਕਹਿੰਦੇ ਵੀ ਚਾਹ ਦੇ ਵਿੱਚ ਮੱਖੀ ਡਿੱਗ ਪੈਂਦੀ, ਅਸੀਂ ਉਹਨੂੰ ਬਾਹਰ ਮਾਰਦੇ ਹਾਂ, ਅਤੇ ਜੇ ਪਾਣੀ ਦੇ ਵਿੱਚ ਕੁਛ ਡਿੱਗ ਪਏ ਤਾਂ ਅਸੀਂ ਉਹਦਾ ਵੀ ਸੋਧ ਕਰਦੇ ਹਾਂ। ਪਰ ਜਿਹੜਾ ਸਾਡੇ ਚਾਰ ਪੰਜ ਪਿੰਡਾਂ ਲਈ ਇੱਕ ਪਾਣੀ ਆ ਰਿਹਾ ਨਹਿਰੀ, ਅੱਜ ਉਸ ਦੇ ਵਿਸ਼ੇ 'ਤੇ ਗੱਲ ਕਰ ਰਿਹਾ। ਮੈਂ ਗ੍ਰਾਮ ਪੰਚਾਇਤ ਤੁੰਗ ਵਾਲੀ ਨੂੰ ਬੇਨਤੀ ਕਰਦਾ, ਸਰਪੰਚ ਸਾਹਿਬ ਜੀ ਨੂੰ, ਉੱਥੇ ਦੋ ਸਰਪੰਚ ਹੈਗੇ, ਇੱਕ ਤਾਂ ਜੋਗਿੰਦਰ ਸਿੰਘ ਆ ਵੀਰ, ਇੱਕ ਸਾਡੇ ਸਰਪੰਚ ਸਾਹਿਬ ਦਾ ਨਾਮ ਮੈਂ ਜਾਣਦਾ ਹੀ, ਸ਼ਾਇਦ ਸੁਖਪਾਲ ਸਿੰਘ ਜੀ ਹੈ, ਸ਼ਾਇਦ ਪਤਾ ਨਹੀਂ ਹੋਰ ਆ। ਚਲੋ ਜੋ ਵੀ ਹੈ, ਵੀਰਾਂ ਨੂੰ ਮੈਂ ਦੋਨਾਂ ਸਰਪੰਚਾਂ ਨੂੰ ਬੇਨਤੀ ਕਰਦਾ ਵੀ ਉਹਨਾਂ ਦਾ ਦੂਜੇ ਵੀਰ ਦਾ ਮੈਂ ਨਾਂ ਨਹੀਂ ਜਾਣਦਾ, ਤਾਂ ਕਰਕੇ ਨਾਂ ਨਹੀਂ ਲਿਆ ਗਿਆ। ਅਤੇ ਸਰਪੰਚ ਕਟਾਰ ਸਿੰਘ ਵਾਲੇ ਦੇ ਗੁਰਨੈਬ ਸਿੰਘ, ਜੱਸੀ ਦੇ ਗੁਰਵਿੰਦਰ ਸਿੰਘ ਅਤੇ ਗੁਲਾਬਗੜ੍ਹ ਦੇ ਲਖਵਿੰਦਰ ਸਿੰਘ, ਅਤੇ ਗਹਿਰੀ ਤੱਕ ਇਹ ਪਾਣੀ ਨਹੀਂ ਜਾਂਦਾ। ਅਤੇ ਪਿੰਡ ਫੂਸ ਮੰਡੀ ਦੇ ਸਰਪੰਚ ਕਿਰਨਾ ਕੌਰ ਮਰਾੜ, ਉਹਨਾਂ ਦੇ ਪਤੀ ਡਾਕਟਰ ਜਗਸੀਰ ਸਿੰਘ ਮਰਾੜ, ਮੇਰੇ ਵੱਲੋਂ ਬੇਨਤੀ ਹੈ। ਅਤੇ ਜਿਹੜਾ ਕਿ ਇਹ ਮੁੱਦਾ ਹੈਗਾ, ਉਹ ਕਹਿੰਦੇ ਹੁੰਦੇ ਆ ਵੀ ਕੋਠੇ 'ਤੇ ਚੜ੍ਹਾ ਕੇ ਪੌੜੀ ਖਿੱਚਣ ਵਾਲੀ ਗੱਲ ਹੋ ਜਾਂਦੀ ਹੈ, ਉਹੀ ਗੱਲ ਇਹਦੇ ਵਿੱਚ ਨਾ ਬਣ ਜਾਵੇ ਮਿੱਤਰੋ। ਅੱਜ ਮੈਂ ਉੱਥੋਂ ਦੀ ਤੁਹਾਨੂੰ ਹਕੀਕਤ ਦੱਸਦਾ, ਤੁਹਾਡੇ ਨੀਚੇ ਵੀਡੀਓ ਚੱਲੂਗੀ, ਉਹ ਤੁਸੀਂ ਦੇਖਿਓ ਵੀ ਅਸੀਂ ਨਹਿਰੀ ਪਾਣੀ ਨੂੰ ਤਰਸਦੇ ਹਾਂ ਵੀ ਸਾਡੇ ਵਾਟਰ ਬਾਕਸ ਦੇ ਵਿੱਚ ਨਹਿਰੀ ਪਾਣੀ ਆ ਗਿਆ, ਅਸੀਂ ਕੱਸੀ ਵਾਲਾ ਪਾਣੀ ਪੀਵਾਂਗੇ ਤਾਂ ਅਸੀਂ ਤੰਦਰੁਸਤ ਹੋਵਾਂਗੇ। ਪਰ ਮੈਂ ਕਹਿਣਾ ਭਰਾਵੋ, ਜਿਹੜਾ ਹਾਲਾਤ ਮੈਂ ਦੇਖ ਕੇ ਆਇਆ, ਉਹਦੇ ਨਾਲ ਤਾਂ ਤੁਸੀਂ ਘਰਾਂ ਦੇ ਵਿੱਚ ਨਲਕੇ ਜਾਂ ਬੰਬੀਆਂ ਲਵਾ ਲਓ ਤਾਂ ਤੁਹਾਨੂੰ ਉਹ ਬਾਹਲਾ ਵਧੀਆ ਰਹੂਗਾ। ਕਿਉਂਕਿ ਤੁਸੀਂ ਇੱਕ ਲੋਕਾਂ ਦਾ ਮੂਤ ਪੀਣ ਨਾਲੋਂ, ਲੋਕਾਂ ਦੇ ਸੀਵਰੇਜ ਵਾਲਾ ਪਾਣੀ ਪੀਣ ਨਾਲੋਂ, ਲੋਕਾਂ ਦਾ ਗੰਦ ਪੀਣ ਨਾਲੋਂ ਤਾਂ ਚੰਗਾ ਕਿ ਤੁਸੀਂ ਆਪਦਾ ਘਰੇ ਜਿਹੋ ਜਿਹਾ ਵੀ ਖਾਰਾ ਪਾਣੀ ਹੈ ਜਾਂ ਕੋਈ ਆਰ ਓ ਤੋਂ ਲਿਆ ਕੇ ਪੀ ਲਓ, ਤਾਂ ਉਹ ਸਾਰਿਆਂ ਤੋਂ ਵਧੀਆ। ਕਿਉਂਕਿ ਸਾਡੇ ਵਿੱਚ ਇੱਕ ਜਾਗਰੂਕਤਾ ਨਹੀਂ ਹੈ। ਇਹ ਨਹੀਂ ਹੈਗਾ ਵੀ ਉੱਥੋਂ ਦੇ ਲੋਕ ਨਹੀਂ ਟੱਪਦੇ, ਦੁਨੀਆ ਟੱਪਦੀ ਹੈ, ਪਰ ਉਹ ਦੇਖ ਕੇ ਉਹ ਕਹਿੰਦੇ ਵੀ ਅੱਖਾਂ ਮੀਚ ਲਓ। ਕਬੂਤਰ ਵਾਲੀ ਗੱਲ ਆ ਵੀ ਜੇ ਬਿੱਲੀ ਆਉਂਦੀ ਤਾਂ ਦੇਖ ਕੇ ਅੱਖਾਂ ਮੀਚ ਲਓ, ਆਪਾਂ ਕੀ ਲੈਣਾ, ਸਿਰ ਪਾਟੂਗਾ ਕਿਸੇ ਦਾ ਪਾਟੂਗਾ। ਇਹ ਮੇਰਾ ਇੱਕ ਮੁੱਦਾ ਹੈਗਾ। ਅੱਜ ਮੈਂ ਸਾਰੇ ਪਿੰਡਾਂ ਦੀਆਂ, ਨੇੜੇ ਨੇੜੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਕਰਦਾ ਵੀ ਬਾਈ ਆਪੋ ਆਪਣੇ ਚਾਹੇ ਤਾਂ ਗੁਰਦੁਆਰੇ 'ਚ ਬੇਨਤੀ ਬੁਲਾ ਲਓ, ਚਾਹੇ ਸਾਰੇ ਸਰਪੰਚ ਆਪਣੇ ਪੰਜ ਛੇ ਪਿੰਡ ਸਰਪੰਚ ਆ, ਆਪਾਂ ਇੱਕ ਥਾਂ ਬੈਠ ਕੇ ਮੀਟਿੰਗ ਕਰ ਲਈਏ। ਪਹਿਲੀ ਵਾਰ ਆਪਾਂ ਉਹ ਘਰਾਂ ਜਿਹੜੇ ਢਾਣੀਆਂ ਪਾਈਆਂ ਗਈਆਂ, ਜਿੱਥੋਂ ਤੱਕ ਹਾਂ ਪਿੱਛੋਂ ਪਾਣੀ ਆਉਂਦਾ ਹੋਊਗਾ, ਰਾਮਪੁਰੇ ਸ਼ਹਿਰ ਦਾ ਵੀ ਆਉਂਦਾ, ਪਰ ਮੈਨੂੰ ਉੱਥੋਂ ਅੱਜ ਇੱਕ ਰਿਪੋਰਟ ਇਹ ਵੀ ਮਿਲੀ ਹੈ ਵੀ ਉੱਥੋਂ ਦੇ ਇੱਕ ਮੈਨੂੰ ਬਜ਼ੁਰਗ ਮਿਲੇ, ਉਹ ਕਹਿੰਦੇ ਵੀ ਜਿਹੜੇ ਇਹ ਨਹਿਰੀ ਮਹਿਕਮੇ ਦੇ ਬੇਲਦਾਰ ਆ ਬੇਲਦਾਰ ਉਹ ਉਹਨਾਂ ਨਾਲ ਮਿਲੇ ਹੋਏ ਆ, ਉਹ ਉਹਨਾਂ ਦਾ ਪਾਣੀ ਰੋਕਦੇ ਨਹੀਂ ਗੇ, ਕਿਉਂਕਿ ਕਹਿੰਦੇ ਵੀ ਜੇ ਸਰਕਾਰ ਗੌਰ ਕਰੇ ਤਾਂ ਮਿੰਟਾਂ 'ਚ ਕਰ ਲੇ। ਉਹ ਮਿਲੇ ਹੋਏ ਆ ਉਹਨਾਂ ਤੋਂ, ਜੋ ਕਿ ਮਹੀਨਾ ਭੱਤਾ ਲੈਂਦੇ ਆ ਵੀ ਯਾਰ ਚੱਲ ਪਾਣੀ ਤੁਸੀਂ ਤੁਹਾਡਾ ਛੱਡੀ ਜਾਓ, ਕੋਈ ਦਿੱਕਤ ਨਹੀਂ। ਅਤੇ ਮੈਂ ਤੁਹਾਨੂੰ ਬੇਨਤੀ ਇਹੀ ਕਰਦਾ ਵੀ ਆਪਾਂ ਪੰਜ ਚਾਰ ਪਿੰਡਾਂ ਦੇ ਸਰਪੰਚ ਇਕੱਠੇ ਹੋ ਕੇ, ਮੈਂਬਰ ਇਕੱਠੇ ਹੋ ਕੇ ਉਹ ਘਰਾਂ ਦੇ ਵਿੱਚ ਇੱਕ ਵਾਰੀ ਆਪਾਂ ਜਾ ਕੇ ਘਰ ਘਰ ਜਾ ਕੇ ਕਹੇ ਅੱਗੇ, ਆਪਾਂ ਉੱਥੇ ਤੁੰਗ ਵਾਲੀ ਦੇ ਸਰਪੰਚ ਸਾਹਿਬ ਨੂੰ ਲੈ ਲਾਂਗੇ ਨਾਲ ਅੜਦੇ ਬਾਈ ਜੀ, ਤਾਂ ਆਪਾਂ ਉਹਦਾ ਕੀ ਹੈ ਉੱਥੇ ਫਿਰ ਕਾਨੂੰਨੀ ਕਾਰਵਾਈ ਕਰਾਂਗੇ, ਉਹਨਾਂ 'ਤੇ ਪਰਚੇ ਦਵਾਓ। ਕਿਉਂਕਿ ਤੁਸੀਂ ਇਹ ਇਲਾਕੇ ਹੋ ਵੀ ਬਾਈ ਕੀ ਕਹਿੰਦਾ ਬਾਈ ਜੀ, ਮੈਂ ਅੱਜ ਦੇਖ ਕੇ ਤੁਹਾਨੂੰ ਵੀਡੀਓ ਥੱਲੇ ਚੱਲੂਗੀ, ਸਿੱਧਾ ਘਰ ਤੋਂ ਸਿੱਧੀ ਨਾਲੀ ਡਾਇਰੈਕਟ ਸੂਏ ਦੇ ਵਿੱਚ, ਸਿੱਧੀ ਸੀਵਰੇਜ ਦੇ ਪਾਣੀ ਦੀ ਨਾਲੀ ਸੂਏ ਦੇ ਵਿੱਚ, ਅਤੇ ਉੱਥੇ ਖੜ੍ਹਾ ਨਹੀਂ ਜਾਂਦਾ। ਅਤੇ ਕਿਉਂ ਆਪਾਂ ਬਾਈ ਕੋਈ ਪਾਣੀ ਪੀਂਦੇ ਹਾਂ ਤਾਂ ਆਪਾਂ ਕੋਈ ਮੂਤ ਥੋੜ੍ਹਾ ਹੀ ਪੀਣਾ ਗਾ। ਅਤੇ ਸੋ ਮੇਰੀ ਇਹ ਬੇਨਤੀ ਹੈ, ਕਿਵੇਂ ਲੱਗਦੀ ਹੈ। ਸੋ ਬਾਹਲੇ ਤਾਂ ਵੀਰ ਮੈਨੂੰ ਕਹਿੰਦੇ ਵੀ ਸਰਪੰਚ ਸਾਹਿਬ ਕੋਈ ਕੰਮ ਕਰ ਲਓ, ਅਤੇ ਕੰਮ ਇਹ ਵੀ ਵੱਡਾ ਕੰਮ ਆ ਵੀਰੋ, ਇਹ ਲੋਕਾਂ ਦੀ ਸਿਹਤ ਦਾ ਕੰਮ ਆ। ਅਤੇ ਜਿਹੜਾ ਕੀ ਹੈ ਕੰਮ ਰਹਿ ਗਿਆ ਪਿੰਡ ਦਾ, ਪਿੰਡ ਦਾ ਜੇ ਬਾਈ ਫੰਡ ਆਊਗਾ ਤਾਂ ਅਸੀਂ ਕਰਾਂਗੇ, ਅਸੀਂ ਪਿੱਛੇ ਨਹੀਂ ਹਟਦੇ। ਫੰਡ ਜਦੋਂ ਸਰਕਾਰ ਨੇ ਦਿੱਤਾ ਅਸੀਂ ਕੰਮ ਕਰਾਂਗੇ। ਸੋ ਤੁਸੀਂ ਸਲਾਹਾਂ ਦਿੰਦੇ ਹੋ, ਕਮੈਂਟ ਕਰਦੇ ਹੋ, ਬੜਾ ਚੰਗਾ ਲੱਗਦਾ। ਤੁਹਾਡੇ ਕਮੈਂਟ ਐਨਰਜੀ ਮਿਲਦੀ ਹੈ, ਉਹਦੇ 'ਚੋਂ ਸਾਨੂੰ ਕੁਝ ਸਿੱਖਣ ਨੂੰ ਮਿਲਦਾ। ਮੈਂ ਕਿਸੇ ਦਾ ਗੁੱਸਾ ਨਹੀਂ ਮੰਨਦਾ। ਸੋ ਇੰਨਾ ਕਹਿੰਦਾ ਹੋਇਆ ਸਾਰੇ ਸਰਪੰਚਾਂ ਨੂੰ ਮੇਰੀ ਬੇਨਤੀ ਹੈ ਬਾਈ ਆਪਾਂ ਇੱਕ ਦਿਨ ਮੀਟਿੰਗ ਰੱਖੋ ਅਤੇ ਆਪਾਂ ਤੁੰਗ ਵਾਲੀ ਸਾਰੇ ਉਹ ਘਰਾਂ ਜਾ ਕੇ ਆਵਾਂਗੇ, ਆਪਣਾ ਅੱਧੇ ਘੰਟੇ ਦਾ ਕੰਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਅੱਜ ਪਿੰਡ ਤੁੰਗ ਵਾਲੀ ਤੋਂ ਆਉਂਦਾ ਹੋਇਆ ਸੂਏ 'ਤੇ ਖੜ੍ਹਾ, ਜਿਹੜੀਆਂ ਕਿ ਤੁੰਗ ਵਾਲੀਆਂ ਢਾਣੀਆਂ, ਅਤੇ ਆਪਾਂ ਉਡੀਕਦੇ ਹਾਂ ਵੀ ਕੱਸੀ ਦਾ ਪਾਣੀ ਸਾਨੂੰ ਸਾਫ਼ ਅਤੇ ਵਧੀਆ ਮਿਲੇ। ਅਤੇ ਆਹ ਦੇਖੋ ਆਹ ਤੁੰਗ ਵਾਲੀ ਦੀਆਂ ਢਾਣੀਆਂ ਜਿਹੜੀਆਂ ਬਾਈ ਜੀ, ਦੇਖੋ ਕਿਵੇਂ ਪਾਣੀ ਸਿੱਧਾ ਡਾਇਰੈਕਟ ਇਹਦੇ ਵਿੱਚ ਕਰ ਰੱਖਿਆ। ਦੇਖੋ ਮੈਂ ਸੂਏ ਦੇ ਵਿੱਚ ਵੀ ਉਤਰ ਕੇ ਉਹ ਕਰਦਾ। ਆਹ ਦੇਖੋ, ਅਸੀਂ ਇਕੱਲੇ ਇੱਕ ਘਰ ਦੀ ਨਹੀਂ, ਅਤੇ ਮੈਂ ਸਾਡੀਆਂ ਗੁਲਾਬਗੜ੍ਹ ਦੀ ਪੰਚਾਇਤ, ਕਟਾਰ ਸਿੰਘ ਵਾਲਾ, ਗਹਿਰੀ, ਜਿਹੜੇ ਪਿੰਡਾਂ 'ਚ ਇਹ ਸੂਏ ਦਾ ਪਾਣੀ ਜਾਂਦਾ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇੱਕ ਦਿਨ ਆਪਾਂ ਰਲ ਕੇ ਸਾਰੇ ਆਈਏ ਅਤੇ ਇਹਨਾਂ ਨੂੰ ਆਪਾਂ ਬੇਨਤੀ ਕਰ ਦਈਏ। ਭਰਾਵੋ, ਤੁੰਗ ਵਾਲੀ ਦੇ ਸਰਪੰਚ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੀ ਸਾਡਾ ਇਹ ਪਾਣੀ ਪੀਣ ਯੋਗ ਆ, ਜਿਹੜਾ ਕਿ ਅਸੀਂ ਦੇਖੋ ਸਿੱਧਾ ਜੀ ਪਾਣੀ ਦੇ ਵਿੱਚ ਆ ਰਿਹਾ, ਸਾਬਣ, ਮਲ ਮੂਤਰ, ਪਸ਼ੂਆਂ ਦਾ ਮੂਤ। ਅਤੇ ਸੋ ਆਪਾਂ ਜੇ ਛੋਟਾ ਜਿਹਾ ਉਪਰਾਲਾ ਕਰੀਏ ਤਾਂ ਆਪਾਂ ਪਾਣੀ ਵਧੀਆ ਅਤੇ ਸ਼ੁੱਧ ਮਿਲ ਸਕਦਾ ਹੈ। ਅਤੇ ਇਹ ਢਾਣੀਆਂ ਹੀ ਆ, ਦੇਖੋ ਸੂਆ ਭਰਿਆ ਪਿਆ ਹੈਗਾ, ਇਕੱਲਾ ਇੱਕ ਦਾ ਨਹੀਂ ਕਹਿ ਸਕਦੇ, ਅਤੇ ਹੋ ਸਕਦਾ ਪਿੱਛੇ ਵੀ ਗੰਦ ਇਹ ਤੋਂ ਜ਼ਿਆਦਾ ਹੋਵੇ, ਪਰ ਇਹ ਤਾਂ ਹੁਣ ਕਹਿੰਦੇ ਅੱਖੀ ਦੇਖ ਕੇ ਤਾਂ ਮੱਖੀ ਨਹੀਂ ਖਾਧੀ ਜਾਂਦੀ। ਦੇਖੋ ਅਤੇ ਕਿੰਨਾ ਗੰਦ ਆ ਬਾਈ, ਡਾਇਰੈਕਟ ਹੀ ਲਾ ਰੱਖਿਆ ਯਾਰ ਮਲ ਮੂਤਰ ਵਾਲਾ, ਪਾਈਪਾਂ, ਨਾਲੀਆਂ, ਸਾਰਾ ਕੁਛ ਹੈ ਨਾ। ਅਤੇ ਸੋ ਇਹ ਕੰਮ ਆ ਦੇਖੋ ਵੀ ਜਾਣੀ ਕਿ ਗਾਹਾਂ ਤਾਂ ਕੋਈ ਦੁਨੀਆ ਵੱਸਦੀ ਹੈ ਨਹੀਂ, ਕੋਈ ਪਾਣੀ ਪੀਣ ਵਾਲਾ ਹੈ ਨਹੀਂ। ਅਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਜਿਹੜੇ ਇੱਥੇ ਬੇਲਦਾਰ ਰੱਖੇ ਹੋਏ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਭਾਈ ਕਿਰਾਂ ਆਪਦੀ ਬੰਦ ਕਰਾ ਕੇ ਜਾਣਾ। ਦੇਖੋ ਇੱਥੇ ਕਰ ਰੱਖਿਆ, ਜਦੋਂ ਸੂਆ ਆ ਗਿਆ ਇਹਦਾ ਬੰਨ ਖੋਲ ਦੇਣਗੇ। ਠੀਕ ਆ, ਆ ਦੇਖੋ ਡਾਇਰੈਕਟ ਯਾਰ ਸਿੱਧੀਆਂ ਪਾਈਪਾਂ ਪਾ ਰੱਖੀਆਂ ਨਾ ਸੂਏ 'ਚ ਵੀ ਕੋਈ ਕਾਂ ਕੋਈ ਮਰਦਾ ਬਚਦਾ ਮੂਤ ਸਾਡਾ ਪੀਵੇ, ਪਸ਼ੂਆਂ ਦਾ ਪੀਵੇ, ਅਸੀਂ ਨਹੀਂ ਪਰਵਾਹ ਕਰਦੇ ਹਨਾ। ਦੇਖ ਆਹ ਦੇਖ, ਆਹ ਦੇਖ, ਤੁਹਾਨੂੰ ਡਾਇਰੈਕਟ ਦਿਖਾ ਦਿੰਦਾ। ਆਹ ਜਾਂਦੀ ਨਾ ਗਲੀ ਨਾਲੀ ਜਮਾ ਇਹ ਸੂਏ 'ਚ। ਕੱਲ ਇੱਕ ਪਾਸੇ ਨਹੀਂ, ਉਧਰੋਂ ਵੀ ਸਿੱਧੀਆਂ ਸਿੱਟ ਰੱਖੀਆਂ ਪਾਈਪਾਂ ਉਹਨਾਂ ਨੇ। ਉਹ ਦੇਖੋ, ਉਧਰੋਂ ਸਿੱਧੀਆਂ ਉਧਰੋਂ ਆਉਂਦੀਆਂ ਆਈਆਂ। ਤੇ ਜਾਣੀ ਕਿ ਜਿਹੜੇ ਬਾਈ ਗੁਲਾਬਗੜ੍ਹ, ਕਟਾਰ ਸਿੰਘ ਵਾਲਾ, ਫੂਸ ਮੰਡੀ ਦਾ ਤਾਂ ਮੈਂ ਸਰਪੰਚ ਹੈਗੀ ਹੈਗਾ, ਮੌਕਾ ਆਪ ਦੇਖ ਰਿਹਾ, ਤੇ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਇੱਕ ਦਿਨ ਹਮਲਾ ਬੋਲੀਏ ਪਿੰਡਾਂ ਦੇ ਸਾਰੇ ਆਪਾਂ ਇਕੱਠੇ ਹੋ ਕੇ ਅੱਗੇ। ਤੇ ਬਾਈ ਜੀ, ਜੇ ਤੁਸੀਂ ਆ ਪਾਣੀ ਪੀਣਾ ਨਾ, ਤੇ ਪੀਣ ਦੇ ਯੋਗ ਤਾਂ ਹੈ ਨਹੀਂ, ਆਪਾਂ ਉਡੀਕ ਕਰਦੇ ਹਾਂ ਵੀ ਸਾਨੂੰ ਕੱਸੀ ਦਾ ਪਾਣੀ ਮਿਲੇ, ਨਹਿਰੀ ਪਾਣੀ ਮਿਲੇ, ਤੇ ਕੋਈ ਬਾਈ ਨਹਿਰੀ ਨੂਰੀ ਦਾ ਹੈ ਨਹੀਂ। ਆਹ ਦੇਖੋ, ਆਹ ਬਾਈ ਨੇ ਉੱਥੇ ਬੰਨਾ ਮਾਰ ਰੱਖਿਆ, ਤੇ ਜਦੋਂ ਸੂਆ ਆ ਗਿਆ ਜਾਂ ਪਾਣੀ ਫਲੱਡ ਆ ਗਿਆ ਤਾਂ ਉਦੋਂ ਬਾਈ ਇਹ ਬੰਨਾ ਖੋਲ ਦੂਗਾ। ਤੇ ਇਹੋ ਜਿਹੀਆਂ ਸਾਡੀਆਂ ਸੋਚਾਂ ਹੀ ਆ ਦੇਖ, ਠੀਕ ਆ। ਤੇ ਸੋ ਕਿਹੋ ਜਿਹਾ ਮੇਰੀ ਤੁਹਾਨੂੰ ਵੀਡੀਓ ਚੰਗੀ ਲੱਗੀ, ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਆਪਣੀ ਜ਼ਿੰਦਗੀ ਦਾ ਸਵਾਲ ਆ ਬਾਈ ਜੀ। ਤੇ ਸੋ ਇਹ ਤੁੰਗ ਵਾਲੀ ਸੂਆ ਦਾ ਸਾਰੇ ਹਾਲਾਤ ਆ, ਇਹ ਢਾਣੀਆਂ ਆਈਆਂ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ।